ਬਘਿਆੜ ਬਦਲਣ ਨਾਲ ਉਹਦੀਆਂ ਆਦਤਾਂ ਨਹੀਂ ਬਦਲਦੀਆਂ। ਜਿਹੜੇ ਮਰਜ਼ੀ ਜੰਗਲ 'ਚ ਛੱਡਿਓ, ਉਹਨੇ ਤਾਂ ਉਹੀ ਕੰਮ ਕਰਨਾ ਜਿਹੜਾ ਉਹਦਾ ਕਿੱਤਾ ਹੈ। ਉਹੀ ਹਾਲਾਤ ਅੱਜ ਕੱਲ੍ਹ ਰਾਜਨੀਤੀ ਦੇ ਬਣੇ ਪਏ ਆ, ਕਿਉਂਕਿ ਰਾਜਨੀਤੀ 'ਚ ਜਿਹੜਾ ਵੀ ਆਉਂਦਾ ਹੈ, ਸ਼ਹਿਨਸ਼ਾਹ ਵਰਗੀ ਜ਼ਿੰਦਗੀ ਜਿਉਣ ਵਾਸਤੇ ਤੇ ਆਪਦੇ ਘਰ ਭਰਨ ਵਾਸਤੇ ਆਉਂਦਾ। ਇਹ ਸਭ ਝੂਠ ਤੂਫਾਨ ਬੋਲਿਆ ਜਾਂਦਾ ਜੀ, ਅਸੀਂ ਲੋਕਾਂ ਦੀ ਸੇਵਾ ਲਈ ਆਏ ਹਾਂ, ਅਸੀਂ ਜੀ ਦੇਸ਼ ਲਈ ਆਏ ਹਾਂ, ਅਸੀਂ ਪੰਜਾਬ ਲਈ ਆਏ ਹਾਂ। ਕਿਉਂਕਿ ਜੇ ਸੇਵਾ ਹੀ ਕਰਨੀ ਹੈ ਤਾਂ ਬੜੇ ਅਨਾਥ ਆਸ਼ਰਮ, ਬਿਰਧ ਆਸ਼ਰਮ, ਪਿੰਗਲਵਾੜੇ, ਹੋਰ ਬੜੇ ਥਾਂ ਜਿੱਥੇ ਦੁਖੀ ਲੋਕ ਹੈ। ਅਸਲ 'ਚ ਤਾਂ ਦੁਖੀ ਲੋਕ ਤਾਂ ਉੱਥੇ ਹੈ, ਜਿੱਥੇ ਦੁਖੀ ਲੋਕ ਆ ਉੱਧਰ ਨੂੰ ਕੋਈ ਝਾਕਦਾ ਹੀ ਨਹੀਂ ਲੀਡਰ। ਤੇ ਲੀਡਰ ਝਾਕਦਾ ਹਰੇਕ ਵਿਧਾਨ ਸਭਾ ਕੰਨੀ, ਸੈਕਟਰੀਏਟ ਕੰਨੀ, ਚੰਡੀਗੜ੍ਹ 'ਚ ਆਲੀਸ਼ਾਨ ਕੋਠੀਆਂ ਬੰਨੀ, ਵਿਦੇਸ਼ਾਂ ਦੀਆਂ ਸੈਰਾਂ ਕੰਨੀ। ਜਿਹਨੂੰ ਸਾਈਕਲ ਨਹੀਂ ਕਦੇ ਨਸੀਬ ਹੁੰਦਾ, ਉਹ ਰੇਂਜ ਤੇ ਜਹਾਜ਼ਾਂ ਤੇ ਚੜ੍ਹਨ ਲੱਗ ਜਾਂਦਾ। ਜਿਹਨੂੰ ਕੋਈ ਚੰਗਾ ਬੰਦਾ ਘਰੇ ਨਹੀਂ ਵੜਨ ਦਿੰਦਾ, ਉਹ ਚੰਡੀਗੜ੍ਹ ਦੀਆਂ ਆਲੀਸ਼ਾਨ ਕੋਠੀਆਂ 'ਚ ਵੜ ਜਾਂਦਾ। ਚੰਗੇ ਚੰਗੇ ਲੋਕ ਉਹਨੂੰ ਦਾਅਵਤਾਂ ਦਿੰਦੇ ਆ। ਇਸੇ ਕਰਕੇ ਮੁੜ ਕੇ ਬੰਦੇ ਨੂੰ ਬੰਦਾ ਨਹੀਂ ਸਮਝਦੇ। ਫਿਰ ਇਹਨਾਂ ਨੂੰ ਇਉਂ ਲੱਗਦਾ ਵੀ ਹੁਣ ਸਾਰਾ ਕੁਛ ਆਪਦਾ ਹੀ ਹੈ, ਤਾਂ ਹੀ ਤਾਂ ਵੀ ਹੁਣ ਸਾਨੂੰ ਨਹੀਂ ਕੋਈ ਹਿਲਾ ਸਕਦਾ ਸਦਾ ਲਈ। ਅਸੀਂ ਕਿਹੜਾ ਹਿਲਦੇ ਹਾਂ, ਜਿਵੇਂ ਕੁਰਸੀ ਪਿਓ ਦੀ ਹੋਵੇ, ਤੇ ਜਦੋਂ ਕੁਰਸੀ ਜਾਂਦੀ ਹੈ, ਫਿਰ ਪਤਾ ਲੱਗਦਾ ਇਹ ਤਾਂ ਵੱਡੇ ਵੱਡੇ ਰਾਜੇ ਰਾਣਿਆਂ ਕੋਲੇ ਨਹੀਂ ਰਹੀ, ਜਿਹੜੇ ਐਂ ਸੀ ਵੀ ਯਾਰ ਸਦਾ ਲਈ ਰਹਿਣਾ ਇਹਨਾਂ ਨੇ, ਤੇ ਐਂ ਕਿਵੇਂ ਰਹਿ ਜੂਗੀ। ਪੰਜਾਬ ਕਿਸੇ ਦੀ ਮਾਂ ਨੂੰ ਨਹੀਂ ਦਾਜ ਦੇ ਵਿੱਚ ਆਇਆ, ਨਾ ਜਰ ਖਰੀਦ ਕਿਸੇ ਦੇ ਬਾਪ ਦਾ ਏ। ਰਿਸ਼ਵਤਖੋਰ ਧਾੜਵੀ ਹੋਊ ਵੱਡਾ, ਇਮਾਨਦਾਰੀ ਦਾ ਰਾਗ ਅਲਾਪਦਾ ਏ। ਠੱਗੀ ਤੇ ਠੱਗੀ ਠਾਹ ਠੱਗੀ, ਚੇਲਾ ਨਟਵਰ ਲਾਲ ਦਾ ਜਾਪਦਾ ਏ। ਉਹ ਢਿੱਲੋਂ ਇਹਨੇ ਵੀ ਆਖਰ ਟੁੱਟ ਜਾਣਾ, ਉਹ ਢਿੱਲੋਂ ਇਹਨੇ ਵੀ ਆਖਰ ਟੁੱਟ ਜਾਣਾ। ਭਰ ਗਿਆ ਘੜਾ ਜੋ ਪਾਪ ਦਾ ਏ, ਭਰ ਗਿਆ ਘੜਾ ਜੋ ਪਾਪ ਦਾ ਏ।